ਰਿਪੋਰਟ ਹੈ, ਕੋਈ ਵੀ ਭਾਰਤ ਵਿੱਚ ਸਟੇਟ ਨਹੀਂ ਰਹੀ ਜਿੱਥੇ ਕੈਂਡਲ ਮਾਰਚ ਨਾ ਹੋਇਆ ਹੋਵੇ। ਅੱਜ ਵੀ ਪੂਰੇ ਭਾਰਤ ਦੇ ਵਿੱਚ ਪੰਜਾਬ ਨੂੰ ਛੱਡ ਕੇ ਅੱਜ ਵੀ ਜਿਹੜੇ ਭੁੱਖ ਹੜਤਾਲਾਂ ਤੇ ਆਪਣਾ ਇੱਕ ਰੋਜ਼ਾ 10 ਤੋਂ 4 ਬਾਹਰ ਡੀਸੀ ਦਫ਼ਤਰਾਂ ਦੇ, ਐਸਡੀਐਮਾਂ ਦੇ, ਜਿੱਥੇ ਵੀ ਵਿਦਿਆਰਥੀ ਉਹਦੇ ਵਿੱਚ ਯੂਨੀਵਰਸਿਟੀਆਂ ਦੇ, ਸਕੂਲਾਂ ਦੇ, ਕਾਲਜਾਂ ਦੇ, ਪਿੰਡਾਂ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੀ ਹੱਥ ਨੂੰ ਰਿਪੋਰਟ ਹੈ ਜਿਹੜੀ ਉਹ ਆਪਣੇ ਕੋਲੇ ਆਈ ਹੈ। ਪੂਰੇ ਸਮਰਥਨ ਦੇ ਵਿੱਚ ਇਸ ਮੋਰਚੇ ਦੀ ਮੰਗਾਂ ਨਾਲ ਸੰਬੰਧਿਤ ਡੱਲੇਵਾਲ ਸਾਹਿਬ ਦੀ ਜਿਹੜੀ 31 ਦਿਨਾਂ ਦੀ ਭੁੱਖ ਹੜਤਾਲ ਨਹੀਂ, ਇਹ ਮਰਨ ਵਰਤ ਤੇ ਬੈਠੇ। ਨਾਲ ਮੈਂ ਇੱਕ ਗੱਲ ਰਹਿ ਗਈ ਸੀ, ਉਹ ਸਾਰੀ ਥੋੜੀ ਬੇਨਤੀ ਕਰ ਲਿਆ ਕਿ 30 ਤਰੀਕ ਜਿਹੜਾ ਪੰਜਾਬ ਬੰਦ ਹੋ ਰਿਹਾ, ਇਹਦੇ ਵਿੱਚ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਰਹਿਣਗੀਆਂ। ਜਿਵੇਂ ਕੋਈ ਮਰੀਜ਼ ਹੋ ਗਿਆ ਜਾਂ ਕਿਵੇਂ ਕੋਈ ਵਿਆਹ ਸ਼ਾਦੀ ਦਾ ਹੋ ਗਿਆ, ਉਹ ਜਿਹੜੀਆਂ ਐਮਰਜੈਂਸੀ ਜਾਂ ਕੋਈ ਆਪਣਾ ਬਾਹਰ ਏਅਰਪੋਰਟ ਤੇ ਜਿਹੜੀਆਂ ਜਾਣੇ ਐਮਰਜੈਂਸੀ ਜਾਂ ਕਿਸੇ ਬੱਚੇ ਦੀ ਕੋਈ ਪੇਪਰ ਹੋ ਸਕਦਾ, ਉਹ ਜਿਹੜਾ ਜ਼ਰੂਰੀ ਹੈ ਉਹਨੂੰ ਛੋੜ ਦਿੱਤੀ ਜਾਊਗੀ।
ਏਅਰਪੋਰਟ
ਬਾਕੀ ਜਿਹੜੇ ਸਾਡੇ ਪੰਜਾਬ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਉਹ ਕੁੱਲ ਸਾਰੇ ਜਿਹੜੇ ਜਨਤਕ ਹੈ ਸੜਕਾਂ ਤੇ ਆਉਣਗੇ, ਇਕੱਲੇ ਇੱਕ ਥਾਂ ਨਹੀਂ ਆਉਣਗੇ। ਜਿੱਥੇ ਵੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ, ਜਿੱਥੇ ਵੀ ਕੋਈ ਰੇਲਵੇ ਸਟੇਸ਼ਨ ਨੇੜੇ ਆ, ਜਿੱਥੇ ਵੀ ਕੋਈ ਲਿੰਕ ਰੋਡ ਦੇ ਪਿੰਡ ਨੇੜੇ ਆ, ਵੱਡੇ ਰੋਡ ਨੇੜੇ ਆ, ਪੰਜਾਬ ਸਾਰਾ ਉਹਦੇ ਸੜਕਾਂ ਤੇ ਦਿਸੂਗਾ। ਇੰਨੀ ਕੁ ਅਪੀਲ ਜਿਹੜੀ ਆਪਣੀ ਰਹਿ ਗਈ ਕਿਸੇ ਕੋਲ ਗੱਲ?
ਆ ਸਬਜ਼ੀ ਵਾਲੀ ਦਾਣਾ ਮੰਡੀਆਂ ਬੰਦ।
ਹਾਂ, ਇੱਕ ਜਿਹੜੀ ਕਿਸਾਨ ਨਾਲ ਹੀ ਜੁੜੀ ਹੋਈ ਗੱਲ ਹੈ, ਉਹ ਡੇਅਰੀ ਨਾਲ ਫਾਰਮ ਤੇ ਨਾਲ ਸਬਜ਼ੀਆਂ ਵਾਲਾ ਮੰਡੀਆਂ ਦੇ ਵਿੱਚ ਕੋਈ ਵੀ ਕਿਸਾਨ ਉਹਦੇ ਮੰਡੀਆਂ ਦੇ ਵਿੱਚ ਆ ਜਿਹੜਾ ਸਬਜ਼ੀ ਲੈ ਕੇ ਨਹੀਂ ਜਾਊਗਾ।
ਸਬਜ਼ੀ ਨਾਲ
ਜਿਵੇਂ ਦੁੱਧੀ ਯੂਨੀਅਨ ਵੱਲੋਂ ਕਈ ਦੁੱਧ ਵੀ ਅਸੀਂ ਪਾਉਂਦੇ ਆ, ਸਾਡੇ ਮਜ਼ਦੂਰ ਪਾਉਂਦੇ ਆ, ਉਹ ਵੀ ਜਿਹੜਾ ਮੁਕੰਮਲ ਬੰਦ ਰੱਖਣਗੇ। ਤਾਂ ਜਿਹੜੇ ਵੀ ਹਜੇ ਅਸੀਂ ਅਪੀਲ ਕਰਾਂਗੇ ਦੋਨੇ ਫੋਰਮਾਂ ਵੱਲੋਂ, ਜਿਹੜੀ ਅੱਜ ਦੀ ਮੀਟਿੰਗ ਤੋਂ ਜੇ ਹਜੇ ਵੀ ਕੋਈ ਬਾਹਰ ਰਹਿ ਗਿਆ, ਉਹਨਾਂ ਨੂੰ ਅਪੀਲ ਹੈ ਕਿ ਕੱਲ ਪੂਰੇ ਪੰਜਾਬ ਦੇ ਵਿੱਚ
3 ਵਜੇ
ਡੀਸੀ ਆਪਣਾ ਦਫ਼ਤਰਾਂ ਦੇ ਨੇੜੇ ਸਾਡੀਆਂ ਪਾਰਕ ਦਾ ਜਾਂ ਕੋਈ ਜਿੱਥੇ ਜਗ੍ਹਾ ਦੱਸ ਦੇਵਾਂਗੇ, ਉੱਥੇ ਤਾਲਮੇਲ ਕਰਕੇ ਜਿਹੜੀਆਂ ਵੀ ਜਥੇਬੰਦੀਆਂ ਅੱਜ ਮੀਟਿੰਗ ਦੇ ਵਿੱਚ ਨਹੀਂ ਆਈਆਂ, ਉਹਨਾਂ ਨਾਲ ਪੂਰੇ ਰੋਡ ਬਣਾ ਕੇ ਸਾਰਾ ਜਿਹੜਾ ਕੱਲ ਨੂੰ 3 ਵਜੇ ਜਿਹੜੀ ਮੀਟਿੰਗ ਹੋਣੀ ਆ, ਉਹ ਸਾਰੀ ਤੁਹਾਡੇ ਸਾਹਮਣੇ।
ਕਾਕਾ ਜੀ, ਇੱਕ ਤੁਸੀਂ ਐਮਰਜੈਂਸੀ ਕਿਹਾ ਕਿ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਜਾਣ ਦਿੱਤਾ ਜਾਏਗਾ, ਲੇਕਿਨ ਅਮੂਮਨ ਹੁੰਦਾ ਕਿ ਇੱਕ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ, ਜਿਹੜਾ ਤੁਸੀਂ ਏਅਰਪੋਰਟ ਦਾ ਜ਼ਿਕਰ ਕੀਤਾ ਕਿ ਆਮ ਲੋਕ ਜਿਨ੍ਹਾਂ ਨੇ ਜ਼ਰੂਰੀ ਜਾਣਾ ਹੁੰਦਾ ਕਿਸੇ ਐਗਜ਼ਾਮ ਤੇ, ਕਿਤੇ ਏਅਰਪੋਰਟ ਤੇ ਕੈਨੇਡਾ ਕਿਤੇ ਜਾਣਾ ਹੈ ਜਾਂ ਕਿਸੇ ਨੇ ਹੋਰ ਜਾਣਾ ਹੈ, ਉਹ ਰਾਹ ਨਹੀਂ ਮਿਲਦਾ ਜਾਂ ਉਹ ਜਾ ਨਹੀਂ ਪਾਉਂਦੇ ਔਰ ਉਹਨਾਂ ਦੀਆਂ ਬਾਅਦ ਚੋਂ ਵੀਡੀਓ ਸਾਹਮਣੇ ਆਉਂਦੀਆਂ ਕਿ ਸਾਨੂੰ ਉੱਥੇ ਰੋਕ ਦਿੱਤਾ ਗਿਆ, ਸਾਡੀ ਫਲਾਈਟ ਨਿਕਲ ਗਈ ਜਾਂ
ਨਹੀਂ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਸਾਡੇ ਬਦਲਵੇਂ ਰਾਹ ਦੇ ਵਿੱਚ ਉਹਨਾਂ ਨੂੰ ਪਹੁੰਚਾਉਣ 'ਚ ਸਾਡੇ ਵਲੰਟੀਅਰ ਮਦਦ ਕਰਨ।
ਠੀਕ, ਧੰਨਵਾਦ ਜੀ, ਮਿਹਰਬਾਨੀ।
ਨਵਜੋਤ ਜੀ, ਤੁਸੀਂ ਜੇ ਆ ਸਕੋ।
ਇੱਕ ਐਸਕੇਐਮ ਦਾ ਜਿਹੜਾ ਪੋਲੀਟੀਕਲ ਹੈ, ਉਹਨਾਂ ਦਾ ਸਮਰਥਨ ਹੈ 30 ਨੂੰ ਕਿ ਨਹੀਂ ਹੈ ਜੀ?
ਯਾਰ, ਪੂਰੇ ਪੰਜਾਬ ਨੂੰ ਕਰ।